ਉਹ ਹਾਈਟ ਚੱਕ ਉਹ ਦੇਖ ਦੋ ਚੱਕ ਲਾ ਚੱਕ ਲਾ ਚੱਕ ਲਾ ਚੱਕ ਚੱਕ ਚੱਕ
ਐ ਲਓ ਬਈ ਟਾਈਆਂ ਪੈ ਗਈਆਂ ਬਈ ਟਾਈਆਂ ਪੈ ਗਈਆਂ ਬਈ ਗਿਆ ਬਈ।
ਉਹ ਚੱਕ ਲੈ।
ਲਓ ਬਈ ਇੱਕ ਤਾਂ ਕੱਟਦਾ।
ਈਸ਼ੂ ਅੱਗੇ ਆ ਅੱਗੇ ਆ ਅੱਗੇ ਆ।
ਈਸ਼ੂ ਨੇ ਸਾਡੇ ਸੇਠ ਨੇ ਕਹਿੰਦਾ ਉਹ ਤਾਂ ਸੈਕਟਰੀ ਸਾਹਿਬ ਨਿੱਕੂ ਨੇ।
ਰੀਲਾਂ ਚਾਈਨਾ ਡੋਰ ਨਾਲੋਂ ਸੇਫ ਹੈ ਬਈ। ਤੇ ਨਾਲੇ ਪਤੰਗ ਵੜ ਦਿੰਦੀ ਹੈ।
ਹਾਂ ਨਾਲੇ ਵੀ ਕੋਈ ਕੋਈ ਬੱਚਾ ਚਾਈਨਾ ਡੋਰ ਨਹੀਂ ਵਰਤਦਾ ਸਾਡੇ ਇੱਥੇ ਚਿੜੀ ਬੱਲੇ ਦੇ ਗਰਾਊਂਡ 'ਚ ਬੈਡਮਿੰਟਨ ਦੇ 'ਚ।
ਕਿੰਨਾ ਨਜ਼ਾਰਾ ਆ ਰਿਹਾ ਹੈਗਾ ਉਹ ਪਿੱਛੇ ਕਿੱਧਰ ਅੱਗੇ ਆ ਨਾ।
ਆਹ ਦੇਖ ਲਓ ਸਾਡੇ ਕੋਚ ਸਾਹਿਬ ਵੀ ਆਏ ਹੋਏ ਆ ਨਿੱਕਾ ਜੀ ਅੱਜ।
ਆ ਆਪਣੇ ਕੋਲ ਰੀਲ ਵੀ ਕੱਚੀ ਹੈ ਇੱਧਰ ਦੇਖ ਆਪਣੀ ਰੀਲ ਵੀ ਕੱਚੀ ਹੈ
ਕੱਚ- ਕੱਚੀ ਰੀਲ ਨਾਲ ਕੱਚੀ ਨਾਲ। ਆ ਬਈ ਆ ਦੇਖੋ।
ਉਹ ਦੇਖੋ ਕੱਚੀ ਰੀਲ ਆ ਸਾਡੇ ਕੋਲੇ।
ਸਸਤੀਆਂ ਡੋਰਾਂ ਸਾਡੇ ਕੋਲ ਨਾਲੇ।
ਆ ਵੇਖੋ ਬਿਲਕੁਲ ਹਾਂ ਉਹਦੇ ਨਾਲ ਕੱਟਦਾ।
ਦੀ ਰੀਲ ਹੈ